ਚਾਹੁੰਦਾ, ਜੇ ਕਿਸੇ ਨੂੰ ਦਿੱਕਤ ਆਈ ਹੈ ਇਸ ਲੰਗਰ ਪਾਣੀ ਦੀ, ਬੈਠਣ ਆਉਣ ਦੀ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਸਾਰੇ ਪ੍ਰਬੰਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਮਾਫੀ ਮੰਗਦੇ ਹਾਂ ਜੀ, ਵਾਰ-ਵਾਰ ਕਿਸਾਨ ਆਗੂ। ਹੁਣ ਬਾਬਾ ਕੁਲਵਿੰਦਰ ਸਿੰਘ ਜੀ ਦੋ ਮਿੰਟ ਲਈ ਉਹ ਤਿਆਰ ਰਹਿਣ। ਬੇਨਤੀ ਹੈ ਜੀ, ਆਪਾਂ ਹੁਣ ਸਾਰੇ ਫਤਿਹ ਹੀ ਬੁਲਾਵਾਂਗੇ ਕਿਉਂਕਿ ਬੁਲਾਰੇ ਵੱਧ ਨੇ ਤੇ ਸਮਾਂ ਸਿਰਫ ਇੱਕ ਇੱਕ ਦੋ ਦੋ ਮਿੰਟ। ਨਵਦੀਪ।
ਗੱਜ ਕੇ ਗੁਰਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੀ ਭਾਰਤ ਕਮੇਟੀ ਵੀ ਇੱਕ ਵਜ ਬਣ ਕੇ ਜਾਵੇ ਤੇ ਉਹ ਕਮੇਟੀ ਵੀ ਇੱਕ ਵਜ ਬਣ ਕੇ ਜਾਵੇ ਤੇ ਉਹ ਨੰਬਰ ਸਾਰੇ ਪੰਜਾਬ ਦੇ ਅੰਦਰ ਦਿੱਤੇ ਜਾਣ ਵੀ ਜੇ ਕੱਲ੍ਹ ਨੂੰ ਕਿਸੇ ਨਾਲ ਕੋਈ ਧੱਕਾ ਵੀ ਉਹਨਾਂ ਨਾਲ ਕੰਟੈਕਟ ਕਰ ਲੈਣ। ਕੀ ਕਰਦੇ ਆ ਨਾ ਵੀ ਇੱਕ ਕਮੇਟੀ ਜ਼ਰੂਰ ਬਣਾਈ ਜਾਵੇ ਅੰਦਰ। ਇਹ ਸਾਡੇ ਵਾਲੀ ਜ਼ਿੰਮੇਵਾਰੀ, ਜਿਹੜੇ ਵੀਹ ਪੰਜਾਹ ਮੁੰਡੇ ਲੈ ਕੇ ਆਉਂਦੇ ਨੇ ਨਾ, ਉਹਨਾਂ ਦੀ ਜ਼ਿੰਮੇਵਾਰੀ ਲਾਈ ਜਾਵੇ ਵੀ ਹਾਂ ਭਾਈ, ਤੈਨੂੰ ਲੋੜ ਪਊਗੀ ਨਾ, ਸਾਰੇ ਇਕੱਠੇ ਹੋ ਗਏ ਆ ਜਿਓ। ਜੇ ਅਸੀਂ ਹਜ਼ਾਰ ਦੋ ਹਜ਼ਾਰ ਬੰਦਾ ਵੀ ਇਕੱਠਾ ਹੋ ਜਾਂਦਾ ਨਾ ਉਸ ਟਾਈਮ ਭਾਈ ਇਨਸਾਫ ਮਿਲ ਜਾਂਦਾ ਹੈ। ਪਰ ਸਭ ਤੋਂ ਪਹਿਲਾਂ ਤਾਂ ਭਾਈ ਆਪਣੇ ਅੰਦਰ ਹਿੰਮਤ ਹੋਣੀ ਚਾਹੀਦੀ ਹੈ ਲੜਨ ਦੀ। ਪੁਲਿਸ ਵਾਲੇ ਗੰਦ ਨੇ ਨੇ ਸਾਰੇ ਦੇ ਸਾਰੇ, ਅੱਸੀ ਪਰਸੈਂਟ ਦਾ ਗੰਦ ਨੇ, ਵੀਹ ਪਰਸੈਂਟ ਠੀਕ ਨੇ, ਠੀਕ ਹੈ ਨਾ, ਪਰ ਵੀਹ ਪਰਸੈਂਟ ਵੀ ਮਾੜੇ ਬਣ ਜਾਂਦੇ ਨੇ ਨਾ। ਅੱਸੀ ਨਹੀਂ ਹੁੰਦੀ, ਕਿਉਂਕਿ ਚੀਜ਼ ਪੁਲਿਸ ਵਾਲੇ ਦੀ ਘਰ ਦੀ ਇੱਜ਼ਤ ਆ ਨਾ ਬਾਈ, ਉਹ ਕਦੇ ਵੀ ਘਰ 'ਚ ਪਿਆਰ ਮਿਲਦਾ ਹੈ ਵੀ ਨਾ, ਉਹ ਆ ਕੇ ਧੱਕਾ ਕਰਦੇ ਨੇ ਸਾਰੇ ਦਾ ਸਾਰਾ। ਪਰ ਇਹਨਾਂ ਸੱਚੀ ਦਾ ਜਦੋਂ ਮੇਰੇ ਚੱਡੇ ਪਾੜੇ ਨਾ ਇਹਨਾਂ ਨੇ, ਚੱਡੇ ਪਾੜਦੇ ਨੇ ਜਦੋਂ ਬਾਹਾਂ ਪਿੱਛੇ ਹੁੰਦੀਆਂ ਨੇ ਹਨਾ, ਫਿਰ ਬਾਲ ਫੜੇ ਜਾਂਦੇ ਨੇ। ਇੱਕ ਪੁਲਿਸ ਵਾਲਾ ਸੀ, ਉਹਨੇ ਮੇਰੇ ਬਾਲ ਫੜੇ ਹੋਏ ਸੀ ਉਦੋਂ, ਤੇ ਉਹ ਮੈਨੂੰ ਇੱਕ ਦਿਨ ਸ਼ਹਿਰ 'ਚ ਮਿਲ ਗਿਆ ਆਪਣੇ ਪਰਿਵਾਰ ਨਾਲ। ਅੱਜ ਮੈਂ ਤਾਂ ਉਹਨੂੰ ਦੇਖਿਆ ਨਹੀਂ ਸੀਗਾ, ਉਹ ਮੇਰੇ ਕੋਲ ਆਪ ਆ ਗਿਆ। ਕਹਿੰਦਾ, ਵੀਰ ਵੀ ਉਦੋਂ ਮੈਂ ਨਹੀਂ ਤੇਰੇ ਹੱਥ ਲਾਏ ਸੀ ਜਿੱਦਣ ਕਹਿੰਦਾ ਤੇਰੇ ਸੀਆਈ ਸਾਹਿਬ ਦੇ ਝੱਡੇ ਪਾੜੇ ਸੀ। ਮੈਂ ਕਿਹਾ, ਬਈ ਮੈਂ ਤਾਂ ਤੈਨੂੰ ਕੁਝ ਕਹਿਆ ਨਹੀਂ ਕਦੇ। ਵੀ ਕਿੰਨੇ ਕਰਦੇ ਨੇ ਇਹ, ਸਿਰਫ ਪੁਲਿਸ ਦੇ ਪਿੱਛੇ ਵਰਦੀ ਪਾ ਕੇ ਗੁੰਡੇ ਬਣਦੇ ਨੇ, ਅਸਲ ਜ਼ਿੰਦਗੀ 'ਚ ਇਹ ਬੁਜ਼ਦਿਲ ਲੋਕ ਨੇ। ਜਿਹੜੇ ਨਾਲ ਭਰਾ ਆਏ ਹੋਏ ਨੇ ਮੇਰੇ ਮੁੰਡੇ, ਇੱਕ ਥਾਣੇ 'ਚ ਪਰਚਾ ਨਿਬੇੜਨ ਚਲੇ ਗਏ, ਤੂੰ ਤੂੰ ਮੈਂ ਮੈਂ ਜ਼ਿਆਦਾ ਹੋ ਗਈ ਥਾਣੇ ਦੇ ਅੰਦਰ, ਠੀਕ ਹੈ, ਠਾ ਕੇ ਮੁੰਡੇ ਨਾਲ ਦੀ ਨਾਲ ਹਵਾਲਾਤ 'ਚ ਬੰਦ ਕਰਦੇ ਤੈਂ ਪਾ ਕੇ ਗੰਦਾ ਪਰਚਾ ਛੇ ਮਹੀਨੇ ਜੇਲ੍ਹ 'ਚ ਰੱਖਿਆ, ਠੀਕ ਹੈ ਨਾ। ਪਰ ਉਹ ਦਿਨ ਠਾਣ ਲਈ ਸੀਗੀ ਵੀ ਜਿੱਦਣ ਧੱਕੇ ਚੜ ਗਿਆ ਨਾ ਪੁੱਤ, ਬਖਸ਼ਾਂਗੇ ਕੋਈ ਨਹੀਂ, ਪਰ ਬਾਬੇ ਦੀ ਮਿਹਰ ਹੋਈ, ਫਿਰ ਚੜਿਆ ਧੱਕੇ ਸਾਨੂੰ ਇੱਕ ਦਿਨ ਰਾਤ ਨੂੰ ਪੰਪ ਦੇ। ਬਾਬਾ ਜੀ ਕਿੱਥੇ ਕਿੱਥੇ ਚ ਭੇਜੇ ਸੀ ਘਰੇ, ਸਾਰੇ ਕੱਪੜੇ ਪਾੜ ਗਏ, ਹਿੰਮਤ ਨਹੀਂ ਹੋਈ ਉਹਦੀ ਵੀ ਹਾਂ ਤੁਹਾਡੇ ਤੇ ਪਰਚਾ ਵੀ ਪਾਣਾ ਸੀ।
ਗੱਲ ਹੋਈ ਹੈ ਨਾ ਬਾਈ, ਗੱਲ ਨਾ ਹਿੰਮਤ ਦੀ ਆ ਵੀ ਤੁਹਾਡੇ 'ਚ ਵੀ ਹਿੰਮਤ ਹੋਣੀ ਚਾਹੀਦੀ ਆ। ਅਸੀਂ ਤਾਂ ਖੜ ਜਾਂਗੇ ਭਾਈ, ਤੁਹਾਡੇ ਨਾਲ ਲੜਨੇ ਵਾਸਤੇ ਖੜ ਜਾਂਗੇ। ਤੇ ਇੱਕ ਬੇਨਤੀ ਕਰਨਾ ਚਾਹੁੰਦੇ ਆ ਭਗਵੰਤ ਮਾਨ ਦੀ ਵਾਈਫ ਨੂੰ, ਕਿਉਂਕਿ ਉਹ ਵੀ ਭੈਣ ਹਰਿਆਣੇ ਦੀ ਆ ਤੇ ਅਸੀਂ ਵੀ ਹਰਿਆਣੇ ਦੇ ਆ। ਭੈਣ ਨੂੰ ਬੇਨਤੀ ਕਰਦੇ ਆ ਕਿ ਭੈਣ ਪਹਿਲਾਂ ਤਾਂ ਇਹਦੀ ਦਾਰੂ ਬੰਦ ਕਰ ਭਗਵੰਤ ਮਾਨ, ਠੀਕ ਹੈ ਨਾ? ਕਿਉਂਕਿ ਇੱਕ ਇੱਕ ਦੇਖੋ ਲੇਡੀਜ਼ ਦਾ ਫਰਜ਼ ਹੁੰਦਾ ਘਰ ਨੂੰ ਚਲਾਉਣਾ ਕਿਵੇਂ ਆ, ਠੀਕ ਹੈ? ਭਗਵੰਤ ਮਾਨ ਦਾ ਹੋ ਗਿਆ ਦਿਮਾਗ ਖਰਾਬ, ਦਿੱਲੀ ਦੀ ਜੁੱਤੀਆਂ ਚੱਟ ਚੱਟ ਕੇ, ਕੇਜਰੀਵਾਲ ਉਹਨਾਂ ਦੀ ਜੁੱਤੀਆਂ ਚੱਟ ਚੱਟ ਕੇ ਇਹ ਭੁੱਲ ਗਿਆ ਸਾਡੇ ਇਤਿਹਾਸ। ਭੈਣੇ, ਤੂੰ ਇਤਿਹਾਸ ਯਾਦ ਕਰਾਉਣੇ ਨੇ ਭਗਵੰਤ ਮਾਨ ਨੂੰ ਵੀ ਅਸੀਂ ਕਿਹੜੀ ਕੌਮ ਦੇ ਵਾਰਸ ਆ। ਸਾਨੂੰ ਤਾਂ ਜ਼ਕਰੀਆ ਖਾਨ ਵੀ ਕਹਿੰਦਾ ਸੀ ਖਤਮ ਕਰ ਦੂੰਗਾ, ਸਾਨੂੰ ਤਾਂ ਅਬਦਾਲੀ ਵੀ ਕਹਿੰਦਾ ਸੀ ਖਤਮ ਕਰ ਦੂੰਗਾ, ਸਾਨੂੰ ਤਾਂ ਔਰੰਗਜ਼ੇਬ ਵੀ ਕਹਿੰਦਾ ਸੀ ਖਤਮ ਕਰ ਦੂੰਗਾ। ਇੰਦਰਾ ਗਾਂਧੀ ਪਾਪੜ ਵੀ ਆਈ ਸੀ, ਰਾਜੀਵ ਗਾਂਧੀ ਨੇ ਵੀ ਸਾਡਾ ਕਤਲੇਆਮ ਕਰਿਆ ਸੀਗਾ, ਉਹਨੇ ਖਤਮ ਕਰ ਲਿਆ ਸਾਨੂੰ। ਇਹ ਖਤਮ ਹੋਣ ਵਾਲੀ ਕੌਮ ਨਹੀਂ ਹੈਗੀ। ਅਸੀਂ ਅਣਖ ਪਸੰਦ ਲੋਕ ਆ। ਅਸੀਂ ਤਾਂ ਜਦੋਂ ਘਰੋਂ ਨਿਕਲਦੇ ਆ ਨਾ, ਘਰਦੇ ਨੂੰ ਇਹ ਨਹੀਂ ਪਤਾ ਹੁੰਦਾ ਸ਼ਾਮ ਨੂੰ ਵਾਪਸ ਆਵਾਂਗੇ ਕਿ ਨਹੀਂ ਆਵਾਂਗੇ, ਠੀਕ ਹੈ? ਅਸੀਂ ਕੋਈ ਡਰਨ ਵਾਲੇ ਲੋਕ ਨਹੀਂ ਹੈਗੇ ਤੁਹਾਡੇ ਤੋਂ, ਪਰ ਅਸੀਂ ਫੇਰ ਵੀ ਕਹਿੰਦੇ ਆ ਭੈਣੇ, ਬਿਨਾਂ ਆਪਣੇ ਪ੍ਰਾਹੁਣੇ ਨੂੰ ਸਮਝਾ ਇਹਨੂੰ ਵੀ ਇਹ ਸੱਤਾ ਦਾ ਨਸ਼ਾ, ਇਹ ਤਾਕਤ ਬਾਹਲਾ ਟਾਈਮ ਨਹੀਂ ਰਹੇ ਕਰਦੇ। ਵੀ ਅੰਦਾ ਪੁੱਛਣ ਵੀ ਆਇਆ ਸੀਗਾ, ਠੀਕ ਹੈ ਨਾ? ਫਿਰ ਬਾਅਦ ਚ ਰਹਿਣਾ ਤਾਂ ਪੰਜਾਬ ਦੇ ਹੀ ਆ, ਪਰ ਮੈਂ ਵੀ ਸੁਣਿਆ ਕਹਿੰਦੇ ਆਸਟ੍ਰੇਲੀਆ ਚ ਵੀ ਬਾਹਰ ਨੂੰ ਬਣਾਈ ਜਾਂਦੇ ਨੇ, ਪਤਾ ਨਹੀਂ ਸੱਚ ਹੈ, ਪਤਾ ਨਹੀਂ ਝੂਠ ਹੈ ਸਾਰੇ ਦਾ ਸਾਰਾ, ਹੈ ਨਾ? ਤੇ ਪਰ ਬਈ ਰਹਿਣਾ ਤਾਂ ਇੱਥੇ ਹੀ ਹੈ, ਕੱਲ ਨੂੰ ਤੁਹਾਡਾ ਵੀ ਪਰਿਵਾਰ ਹੈ, ਨਾਲੇ ਹੁਣ ਤਾਂ ਕੱਲੀ ਪਤਨੀ ਨਹੀਂ ਹੈਗੀ, ਉਹ ਮਾਂ ਵੀ ਬਣ ਚੁੱਕੀ ਹੈ ਨਾ। ਉਹ ਬਾਅਦ ਚ ਸਮਝ ਸਕਦੀ ਹੈ ਦਰਦਾਂ ਨੂੰ ਜਿਹੜੀ ਸਾਡੀ ਮਾਂ ਆ, ਜਦੋਂ ਸਾਡੇ ਬੱਚਿਆਂ ਦੇ ਜ਼ੁਲਮ ਹੁੰਦਾ ਨਾ, ਵੀ ਉਹਨਾਂ ਦੇ ਕੀ ਬੀਤਦੀ ਹੋਊਗੀ, ਹੈ ਨਾ? ਤੇ ਬੇਨਤੀ ਉਹਨੂੰ ਕਰਨਾ ਚਾਹੁੰਦੇ ਸੀਗੇ, ਹੈ ਨਾ? ਤੇ ਅਸੀਂ ਨਾ ਅਸੀਂ ਕੀ ਆ, ਅਸੀਂ ਨਾ ਲੜਨ ਵਾਸਤੇ ਹੀ ਬਣੇ ਹੋਏ ਆ, ਠੀਕ ਹੈ ਨਾ? ਸਾਨੂੰ ਤਾਂ ਪਤਾ ਸਾਡੀ ਵਾਹਿਗੁਰੂ ਨੇ ਡਿਊਟੀਆਂ ਲਾਈਆਂ ਹੋਈਆਂ ਨੇ ਨਾ। ਮੈਂ ਤਾਂ ਅਰਦਾਸ ਵੀ ਕਰਦਾ ਭਾਈ, ਜਿਹਨੇ ਜਿਹਨੇ ਮੇਰੇ ਨਾਲ ਕਰਿਆ ਸੀ, ਮੇਰੇ ਨਾਲ ਇੱਕ ਵਾਰ ਚੰਡੀਗੜ੍ਹ ਕਰਿਆ ਸੀਗਾ ਇਹਨਾਂ ਨੇ ਤਸੱਦਦ ਹੈ ਨਾ, ਇੱਕ ਵਾਰ ਮੇਰੇ ਝੰਡੇ ਪਾੜੇ ਸੀ। ਮੈਂ ਅਰਦਾਸ ਕਰਨਾ ਪਰਮਾਤਮਾ ਅੱਗੇ, ਜਿੱਧਰ ਨਵਦੀਪ ਵਾਲਾ ਸੀਕਾ ਚੱਲ ਗਿਆ ਪੁੱਤ ਦਾ ਮਾਰ ਪਾਰ ਆ ਕਰਾਂਗੇ, ਛੱਡਦੇ ਨਹੀਂ ਹੈਗੇ, ਠੀਕ ਹੈ ਨਾ? ਜੇ ਅਸੀਂ ਤਾਂ ਪਰਮਾਤਮਾ ਚਲਾਊ ਆਪਣੇ ਆਪ, ਉਹ ਪਰਮਾਤਮਾ ਆਰ ਪਾਰ ਕਰੂਗਾ ਇੱਕ ਦਿਨ ਇਹਨਾਂ ਨੂੰ, ਹੈ ਨਾ? ਤੇ ਇੱਥੇ ਜਗਜੀਤ ਸਿੰਘ ਡੱਲੇਵਾਲ ਸਾਡੇ ਬਾਪੂ ਜੀ ਬੈਠੇ ਨੇ, ਹਨਾ? ਤੇ ਬੇਨਤੀ ਤੇ ਭਾਈ ਦਿਲੋਂ ਬੇਨਤੀ ਕਰਨਾ, ਕਿਉਂਕਿ ਮੇਰੇ ਮਾਂ-ਬਾਪ ਨੇ ਹੰਢਾਇਆ ਹੋਇਆ। ਇੱਥੇ ਬਾਪੂ ਤਰਸੇਮ ਜੀ ਆਏ ਹੋਏ ਨੇ, ਅੰਮ੍ਰਿਤਪਾਲ ਦੇ ਬਾਪੂ ਜੀ। ਭਾਈ ਇਹ ਫੋਨ ਕਰਦੇ ਨੇ ਹਨਾ ਸਾਰਿਆਂ ਨੂੰ ਵੀ ਭਾਈ ਅੱਜ ਉੱਥੇ ਇਕੱਠ ਰੱਖਿਆ, ਉੱਥੇ ਆਓ, ਉੱਥੇ ਇਕੱਠ ਹੋ ਕੇ। ਮੈਨੂੰ ਦੋ ਵਾਰ ਫੋਨ ਆਇਆ ਬਾਪੂ ਜੀ ਦਾ ਵੀ ਨਵਦੀਪ ਆਉਣਾ ਉੱਥੇ, ਪਰ ਮੈਂ ਉੱਧਰ ਨਾ ਮੈਨੂੰ ਇੰਨਾ ਫੀਲ ਹੋਇਆ ਕਿ ਨਵਦੀਪ ਵੀ ਬਾਪੂ ਦੇ ਫੋਨ ਦੀ ਉਡੀਕ ਨਹੀਂ ਕਰਨੀ, ਵੀ ਜਿੱਥੇ ਵੀ ਭਾਈ ਅੰਮ੍ਰਿਤਪਾਲ ਸਿੰਘ ਪਿੱਛੇ ਇਕੱਠ ਹੋਊਗਾ ਨਾ, ਅਸੀਂ ਅੱਗੇ ਆਪ ਹੋ ਕੇ ਕਹਾਂਗੇ ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਭਾਈ ਵੀ ਹਾਂ ਵੀ ਅਸੀਂ ਸੱਦੇ ਦਾ ਵੇਟ ਨਾ ਕਰੀਏ, ਅਸੀਂ ਅੱਗੇ ਹੋ ਕੇ ਜਾਈਏ। ਤੇ ਡੱਲੇਵਾਲ ਸਾਹਿਬ ਜੀ ਨੂੰ ਕਹਿਣਾ ਚਾਹੁੰਦੇ ਆ ਬਾਪੂ ਜੀ ਨੂੰ ਕਿ ਬਾਪੂ ਜੀ, ਸਾਰੇ ਨੌਜਵਾਨ ਤੁਹਾਡੇ ਨਾਲ ਨੇ। ਜਿਹੜਾ ਲੈਂਡ ਪੂਲਿੰਗ ਵਾਲਾ ਮੁੱਦਾ ਚੱਲਦਾ ਆ, ਬਾਬਾ ਜੀ ਇਹਨਾਂ ਨੂੰ ਜ਼ਮੀਨਾਂ ਨਹੀਂ ਦੇਣੀਆਂ ਸੁੱਖੀ ਦੀਆਂ, ਇਹ ਜਾ ਕੇ ਇੱਥੇ ਪ੍ਰਵਾਸੀ ਵਸਾਉਣਾ ਚਾਹੁੰਦੇ ਨੇ ਵੀ ਕੱਲ ਨੂੰ ਪੰਜਾਬੀ ਘੱਟ ਗਿਣਤੀ ਹੋਣ ਇੱਥੇ ਤੇ ਸਰਕਾਰਾਂ ਇਹਨਾਂ ਦੇ ਹਿਸਾਬ ਨਾਲ ਬਣਨ ਤੇ ਅਸੀਂ ਕੌਮ ਨੂੰ ਖਤਮ ਕਰਾਂਗੇ। ਅਸੀਂ ਤੁਹਾਡੇ ਨਾਲ ਆ। ਹਰਿਆਣੇ ਦੇ ਅੰਦਰ ਚਾਰ ਦਿਨ ਪਹਿਲਾਂ ਸਾਡੀ ਮੀਟਿੰਗ ਹੋਈ, ਸਾਡੀ ਜਥੇਬੰਦੀ ਨਾਲ ਅੱਠ ਜਥੇਬੰਦੀਆਂ ਹੋਰ ਜੁੜੀਆਂ। ਅਸੀਂ ਹਰਿਆਣੇ ਦਾ ਕਿਸਾਨ ਮੋਰਚਾ ਬਣਾਇਆ। ਬਾਬਾ ਮਿਹਰ ਕਰੂਗਾ, ਦੋ ਹਜ਼ਾਰ ਅਠਾਈ ਦੇ ਅੰਦਰ ਜਦੋਂ ਵੱਡੇ ਇਲੈਕਸ਼ਨ ਹੋਣਗੇ ਨਾ, ਦਿੱਲੀ ਨੂੰ ਵੀ ਘੇਰਾ ਪਾਵਾਂਗੇ ਤੇ ਐਮਐਸਪੀ ਵੀ ਐਮਐਸਪੀ ਵੀ ਲੈ ਕੇ ਰਹਾਂਗੇ ਔਰ ਚੜ੍ਹਦੀ ਕਲਾ ਚ ਰਹਿਣਾ ਸਾਰਿਆਂ ਨੇ। ਇੱਕ ਫਤਿਹ ਦੀ ਸਾਂਝ ਜ਼ਰੂਰ ਪਾਵਾਂਗੇ ਗੱਜ ਵੱਜ ਕੇ, ਤਾਂ ਕਿ ਭਗਵੰਤ ਮਾਨ ਦੇ ਅੱਖਾਂ ਖੁੱਲ੍ਹਣ ਵੀ ਇਹ ਲੜਦੇ ਲੋਕ ਅੱਜ ਇਕੱਠੇ ਹੋਏ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਆਉਣ। ਮਨਿੰਦਰ ਮਾਨ ਗੰਗਾ ਨਗਰ ਤੋਂ ਧੰਨਵਾਦ ਜੀ। ਸੁਖਵੀਰ ਫੌਜੀ ਧੰਨਵਾਦ। ਪ੍ਰਦੀਪ ਸਿੰਘ ਇਆਲੀ ਧੰਨਵਾਦ ਜੀ। ਜਗਮਿੰਦਰ ਸਿੰਘ ਸਵਾਜਪੁਰ, ਉਹਨਾਂ ਦਾ ਵੀ ਧੰਨਵਾਦ ਹੈ। ਬਾਬਾ ਕੁਲਵਿੰਦਰ ਸਿੰਘ ਜੀ, ਬੇਨਤੀ ਹੈ ਜੀ, ਜਿਹੜੇ ਬੁਲਾਰੇ ਰਹਿ ਗਏ ਬਸ ਦੋ ਦੋ ਮਿੰਟ ਲਾਉਣਗੇ, ਸੁਣ ਕੇ ਜਾਣਾ। ਬਾਬਾ ਕੁਲਵਿੰਦਰ।
ਸ਼ੇਅਰ ਕਰ ਦਿਓ ਭਾਈ, ਇਹ ਤੋਂ ਬਾਅਦ ਡੱਲੇਵਾਲ ਸਾਹਿਬ ਨੇ ਬੋਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਚੜ੍ਹਦੀ ਕਲਾ ਦਾ ਦਿਨ ਹੈ, ਜਦੋਂ ਕਿ ਆਪਾਂ ਸਾਰੇ ਪੰਜਾਬ ਵਾਸਤੇ ਖੜੇ ਆ, ਕਿਉਂਕਿ ਅਸੀਂ ਵੀ ਕੋਈ ਜ਼ਿਆਦਾ ਬੋਲਣ ਨਹੀਂ ਆਏ ਹੈਗੇ, ਕਿਉਂਕਿ ਖਾਲਸਾ ਪੰਥ ਦਾ ਕੰਮ ਹੈ ਜਿੱਥੇ ਕੋਈ ਧੱਕਾ ਹੁੰਦਾ ਹੈ ਹਰ ਮਜ਼ਲੂਮ ਦੇ ਨਾਲ ਖੜਨਾ।
ਇਸ ਤੋਂ ਬਾਅਦ ਡੱਲੇਵਾਲ ਸਾਹਿਬ ਨੇ ਬੋਲਣਾ, ਸ਼ੇਅਰ ਕਰੋ।
ਪਰ ਅੱਜ ਕੱਲ੍ਹ ਸਾਡਾ ਖਾਲਸਾ ਪੰਥ ਵੀ ਉੱਥੇ ਆ ਜਿੱਥੇ ਲੋਕ ਲੋਕ ਡੇਰਿਆਂ ਤੇ ਬੈਠੇ ਹੋਏ ਆ, ਆਪਾਂ ਆਪਣੀਆਂ ਸੰਪਰਦਾਵਾਂ ਬਚਾਉਣ ਤੇ ਡੇਰਾਵਾਦ ਬਚਾਉਣ ਤੇ ਲੱਗੇ ਹੋਏ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਤਕੜੇ ਹੋ ਕੇ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ, ਕਿਉਂਕਿ ਪ੍ਰਸ਼ਾਸਨ ਦੀਆਂ ਧੱਕੇਸ਼ਾਹੀਆਂ ਤੇ ਸ਼ੁਰੂ ਤੋਂ ਚੱਲਦੀ ਆਈ ਹੈ।
ਬਸ
ਉਹੀ ਪੰਜਾਬ ਹੈ ਜਿੱਥੇ ਸਾਡੇ ਟਕੇ ਟਕੇ ਨੂੰ ਮੁੱਲ ਪਾਏ ਗਏ ਸੀਗੇ।
ਲਓ,
ਤੇ ਦੇਖੋ, ਜਿੰਨਾ ਚਿਰ ਤੱਕ ਅਸੀਂ ਤਕੜੇ ਨਹੀਂ ਹੁੰਦੇ ਪੰਜਾਬ ਵਾਲੇ, ਦੇਖੋ ਪ੍ਰਸ਼ਾਸਨ ਦੀਆਂ ਐਡੀਆਂ ਵੱਡੀਆਂ ਗਲਤੀਆਂ ਨਹੀਂ ਹੁੰਦੀਆਂ ਹੈਗੀਆਂ, ਪ੍ਰਸ਼ਾਸਨ ਨੂੰ ਚਲਾਉਣ ਵਾਲੀਆਂ ਸਰਕਾਰਾਂ ਹੁੰਦੀਆਂ ਨੇ, ਪਰ ਸਾਡੀ ਸਰਕਾਰ ਜਿਹੜੀ ਚੱਲਦੀ ਪਈ ਹੈ ਦਿੱਲੀ ਤੋਂ ਚੱਲਦੀ ਪਈ ਹੈ।
ਇਹ ਤੋਂ ਬਾਅਦ ਡੱਲੇਵਾਲ ਸਾਹਿਬ ਬੋਲਣਗੇ, ਬਸ ਦੋ ਚਾਰ ਮਿੰਟਾਂ ਤਾਈਂ,
ਦੇਖੋ, ਜਿੰਨੀ ਵਾਰ ਅਸੀਂ ਸਰਕਾਰਾਂ ਬਣਾਈਆਂ, ਅਕਾਲੀ ਦਲ ਦੀ ਸਰਕਾਰ ਬਣੀ ਤੇ ਬਹਿਬਲ ਕਲਾਂ ਤੇ ਅਸੀਂ ਜੁੱਤੀਆਂ ਖਾਧੀਆਂ, ਜੇ ਕਾਂਗਰਸ ਦੀ ਬਣੀ ਤਾਂ ਜੁੱਤੀਆਂ ਖਾਧੀਆਂ। ਜਿੰਨਾ ਚਿਰ ਤੱਕ ਸਾਡੇ ਲੋਕਾਂ ਨੂੰ ਅਕਲ ਨਹੀਂ ਆ ਸਕਦੀ, ਕੋਈ ਨਵੀਂ ਆਪਣੀ ਪਾਰਟੀ, ਖੇਤਰੀ ਪਾਰਟੀ ਨਹੀਂ ਖੜੇ ਕਰ ਸਕਦੇ ਤੁਸੀਂ, ਓਨਾ ਚਿਰ ਅਸੀਂ ਭਾਵੇਂ ਭਗਵੰਤ ਮਾਨ ਦੀ ਸਰਕਾਰ ਹੋਵੇ, ਅਸੀਂ ਜੋ ਮਰਜ਼ੀ ਕਰ ਲਈਏ, ਸਾਡੇ ਪੰਜਾਬ ਦੇ ਯੂਥ ਨੇ, ਲੋਕਾਂ ਨੇ ਜੁੱਤੀਆਂ ਹੀ ਖਾਣੀਆਂ ਸੀ।
ਦੋ ਚਾਰ ਮਿੰਟਾਂ ਤਾਈਂ ਡੱਲੇਵਾਲ ਸਾਹਿਬ ਨੇ ਬੋਲਣਾ।
ਇਸ ਕਰਕੇ ਸਾਰੇ ਆਪਾਂ ਪ੍ਰਣ ਲਈਏ, ਜਿਹੜੇ ਸਾਡੇ ਪੰਜਾਬ ਦੇ ਨਵੇਂ ਜੋ ਨੌਜਵਾਨ, ਨਵਾਂ ਯੂਥ, ਜਿੰਨੇ ਸਾਡੇ ਸਾਰੀ ਖੇਤਰੀ ਪਾਰਟੀ ਇਕੱਠੇ ਕਰਕੇ ਉਹ ਪੰਜਾਬ ਦੇ ਮਸਲੇ ਹੱਲ ਕਰੀਏ, ਕਿਉਂਕਿ ਖਾਲਸਾ ਪੰਥ ਤਿਆਰ ਬਰ ਤਿਆਰ, ਜਿਵੇਂ ਲੱਖੇ ਸਿਧਾਣੇ ਬਾਈ ਨਾਲ ਧੱਕਾ ਹੋਇਆ ਹੈ, ਸਾਡੀ ਭੈਣ ਨਾਲ ਭਾਰੀ ਧੱਕਾ ਹੋਇਆ, ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ, ਉਹ ਵੀ ਮੁਲਾਜ਼ਮ ਸਸਪੈਂਡ ਕਰਾਇਆ। ਇਸ ਕਰਕੇ ਆਪਾਂ ਸਾਰੇ ਤਕੜੇ ਹੋਈਏ ਜੇ ਪੰਜਾਬ ਦੇ ਮਸਲਿਆਂ ਤੇ ਹੱਲ ਕਰਨਾ ਹੈ, ਤੇ ਜੇ ਆਪਾਂ ਲੁੱਕ ਕੇ ਘਰਾਂ 'ਚ ਬਹਿ ਗਏ ਤੇ ਸਾਡੀਆਂ ਜ਼ਮੀਨਾਂ ਮਰ ਗਈਆਂ, ਸਾਡੀ ਅਣਖ ਮਰ ਗਈ, ਇਹ ਸਵਾਦ ਵਾਲੀ ਗੱਲ ਨਹੀਂ ਹੈਗੀ। ਦੇਖੋ, ਪ੍ਰਸ਼ਾਸਨ ਧੱਕੇ ਕਰਦਾ ਹੈ ਤੇ ਜਰਨੇ ਆਪਾਂ ਹੈ। ਦੇਖੋ, ਨਿਹੰਗ ਸਿੰਘਾਂ ਦਾ ਇਹ ਕੰਮ ਹੈ, ਜਿਹੜਾ ਸਾਡੀ ਪੱਗ ਨੂੰ ਹੱਥ ਪਾਉਂਦਾ ਹੈ, ਨਿਹੰਗ ਸਿੰਘ ਉਹਦਾ ਗੁੱਟ ਵੱਢ ਦਿੰਦੇ। ਉਹ ਸਾਨੂੰ ਸਭ ਤੋਂ ਪਿਆਰੀ ਆਪਣੀ ਪੱਗ ਆ। ਇਸ ਕਰਕੇ ਆਪਾਂ ਤਕੜੇ ਹੋਈਏ, ਪੰਜਾਬ ਦੀ ਗੱਲ ਕਰੀਏ, ਪੰਜਾਬੀ ਮਾਂ ਬੋਲੀ ਦੀ ਗੱਲ ਕਰੀਏ, ਜਿੱਥੇ ਵੀ ਕਿਸੇ ਗਰੀਬ ਨਾਲ ਧੱਕਾ ਹੁੰਦਾ ਉੱਥੇ ਜਾ ਕੇ ਖੜੀਏ ਸਾਰੇ ਆਪਾਂ। ਸਮੁੱਚੀ ਸੰਗਤ ਨੂੰ ਇਹੀ ਬੇਨਤੀ ਆ ਕਿ ਜਿੰਨਾ ਚਿਰ ਤੱਕ ਤੁਸੀਂ ਸੱਤਾ ਨਹੀਂ ਬਦਲਦੇ, ਪੰਜਾਬ 'ਤੇ ਆਪਣਾ ਰਾਜ ਨਹੀਂ ਕਾਇਮ ਕਰਦੇ, ਕਿਉਂਕਿ ਸਾਡਾ ਰਾਜ ਸ਼ੁਰੂ ਤੋਂ ਗੱਦਾਰਾਂ ਨੇ ਫੇਲ ਕੀਤਾ ਸੀ। ਜੇ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਆਇਆ, ਉਹਨੂੰ ਵੀ ਗੱਦਾਰਾਂ ਨੇ ਮਾਰਿਆ, ਤੇ ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤਾਂ ਵੀ ਗੱਦਾਰਾਂ ਨੇ ਡੋਬਿਆ। ਇਸ ਕਰਕੇ ਅਸੀਂ ਜ਼ਿਆਦਾ ਬੋਲਣਾ ਨਹੀਂ। ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਬੇਨਤੀ ਆ ਵੀ ਆਪਾਂ ਚੜ੍ਹਦੀ ਕਲਾ 'ਚ ਰਹਿ ਕੇ ਜਿੱਥੇ ਬੰਦੀ ਸਿੰਘਾਂ ਦੀ ਵੀ ਗੱਲ ਕਰਨੀ, ਉਹ ਵੀ ਢਾਈ ਸਾਲ ਦਾ ਮੋਰਚਾ ਲੱਗਾ ਹੈ, ਤੇ ਉੱਥੇ ਹੀ ਆਪਾਂ ਜਿਹੜੇ ਪੰਜਾਬ ਤੇ ਸਾਡੇ ਧੱਕੇ ਹੁੰਦੇ ਆ, ਜਿਵੇਂ ਪੁਲਿਸ ਐਨਕਾਊਂਟਰ ਕੀਤੇ ਜਾਂਦੇ ਆ, ਥਾਂ ਥਾਂ ਤੇ ਨੌਜਵਾਨ ਮਾਰੇ ਜਾਂਦੇ ਆ ਨਸ਼ੇ ਦੇ ਨਾਂ ਤੇ, ਸਾਰੇ ਆਪਾਂ ਤਕੜੇ ਹੋ ਕੇ ਪੰਜਾਬ ਦੀ ਜਵਾਨੀ ਨੂੰ ਬਚਾਈਏ ਤੇ ਜਿੱਥੇ ਵੀ ਪ੍ਰਸ਼ਾਸਨ ਧੱਕਾ ਕਰਦਾ ਹੈ, ਸਾਰੇ ਤਕੜੇ ਹੋ ਕੇ ਉਹਨਾਂ ਦੇ ਖਿਲਾਫ ਆਵਾਜ਼ ਚੱਕੀਏ ਤੇ ਆਉਣ ਵਾਲੇ ਟਾਈਮ ਤੇ ਆਪਣੀ ਸਰਕਾਰ ਪੰਜਾਬ ਦੀ ਕੋਈ ਖੇਤਰੀ ਪਾਰਟੀ ਬਣਾਈ ਜਾਵੇ। ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਮੈਂ ਮਾਫੀ ਮੰਗਦਾ ਜੀ। ਅਵਤਾਰ ਸਿੰਘ ਫੱਕਰ ਸਾਹਿਬ, ਪ੍ਰਧਾਨ ਆਜ਼ਾਦ ਸੈਨਿਕ ਭਲਾਈ ਵਿੰਗ ਪੰਜਾਬ। ਹੁਣ ਸਿਰਫ ਇੱਕੋ ਮਿੰਟ ਦੇ ਲਈ, ਜਿਹਦੇ ਤੇ ਬਹੁਤ ਪੁਲਿਸ ਦਾ ਤਸ਼ੱਦਦ ਹੋਇਆ, ਉਹ ਪਰਿਵਾਰ ਦਾ ਮੁੰਡਾ ਜਗਜੀਤ ਸਿੰਘ ਰਸ਼ੀਦ, ਸਿਰਫ ਇੱਕ ਮਿੰਟ ਦੇ ਲਈ। ਉਸ ਤੋਂ ਬਾਅਦ ਸਰਦਾਰ ਬਲਦੇਵ ਸਿੰਘ ਵਡਾਲਾ, ਉਹ ਤਿਆਰ ਹੈ। ਫਿਰ ਬਾਪੂ ਤਰਸੇਮ ਸਿੰਘ, ਉਸ ਤੋਂ ਬਾਅਦ ਗੌਰਵ ਰਾਣਾ ਜੀ, ਇੱਕ ਮਿੰਟ ਉਹਨਾਂ ਨੂੰ ਦੇਵਾਂਗੇ, ਸਾਡੇ ਹਿੰਦੂ ਆਗੂ ਨੇ ਗੌਰਵ ਰਾਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਸੰਗਤ ਅੱਜ ਇੱਥੇ ਜ਼ਬਰ ਦੇ ਖਿਲਾਫ ਇਕੱਠੀ ਹੋਈ ਆ ਕਿ ਪੁਲਿਸ ਨੇ ਜਿਹੜੇ ਝੂਠੇ ਮੁਕਾਬਲੇ ਦਾ ਦੁਬਾਰੇ ਦੌਰ ਚਲਾਇਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੇਰੇ ਪਰਿਵਾਰ ਨਾਲ ਮੇਰੇ ਫਾਦਰ ਸਾਹਿਬ ਤੇ ਮੇਰੇ ਤਾਇਆ ਜੀ ਉੱਨੀ ਸੌ ਬਾਨਵੇਂ ਤੇ ਤਰਾਨਵੇਂ ਦੇ ਵਿੱਚ ਦੋਨਾਂ ਦਾ ਮੁਕਾਬਲਾ ਹੋਇਆ ਵਾ। ਜਦੋਂ ਮੁਕਾਬਲੇ ਤੋਂ ਬਾਅਦ ਪਰਿਵਾਰ ਨਾਲ ਬੀਤਦੀ ਆ, ਜਦੋਂ ਮੇਰੇ ਫਾਦਰ ਸਾਹਿਬ ਦਾ ਪਹਿਲਾ ਮੁਕਾਬਲਾ ਹੋਇਆ ਤਾਂ ਉਸ ਸਮੇਂ ਪੁਲਿਸ ਦਾ ਇਹ ਕਹਿਣਾ ਸੀ ਵੀ ਤੁਸੀਂ ਕਹਿ ਦਿਓ ਵੀ ਇਹ ਜਗਰਾਜ ਸਿੰਘ ਰਸ਼ੀਨ ਆ, ਵੀ ਸਾਡੇ ਕੋਲੋਂ ਗੁਲਾਮਾਂ ਲੈ ਜਾਓ।
ਤੇ ਸਾਡੇ ਪਰਿਵਾਰ ਨੇ ਨਹੀਂ ਕਿਹਾ ਵੀ ਇਹ ਹੈ ਹੀ ਨਹੀਂ ਗਾ, ਕਿਉਂਕਿ ਕੁਛ ਨਿਸ਼ਾਨੀਆਂ ਸੀਗੀਆਂ। ਉਸ ਤੋਂ ਬਾਅਦ ਤੀਹ ਸਾਲ ਦਾ ਸਮਾਂ ਬੀਤਿਆ, ਮੈਂ ਜਵਾਨ ਹੋਇਆ ਤੇ ਮੇਰੇ ਪਰਿਵਾਰ 'ਚ ਤੀਹ ਸਾਲ ਬਾਅਦ ਖੁਸ਼ੀ ਆਈ ਸੀਗੀ। ਤੇ ਇਹ ਮੈਨੂੰ ਪਤਾ ਵੀ ਜਦੋਂ ਪਰਿਵਾਰ ਦਾ ਜੀ ਚਲੇ ਜਾਂਦਾ, ਮੇਰੇ ਫਾਦਰ ਸਾਹਿਬ ਸਿਰ ਤੇ ਨਹੀਂ ਸੀ, ਮੇਰੀ ਮਾਂ ਨੇ ਮੈਨੂੰ ਦੋ ਮਹੀਨੇ ਦਾ ਪਾਲਿਆ। ਜਿਸ ਦਿਨ ਲੱਖੇ ਬਾਈ ਨਾਲ ਇਹ ਘਟਨਾ ਹੋਈ, ਮੈਨੂੰ ਬਹੁਤ ਦੁੱਖ ਲੱਗਿਆ, ਕਿਉਂਕਿ ਮੈਂ ਲੱਖੇ ਬਾਈ ਨਾਲ ਪਿਛਲੇ ਕਾਫੀ ਟਾਈਮ ਤੋਂ ਜੁੜਿਆ ਹੋਇਆ ਵਾ, ਸਾਡਾ ਪਿਆਰ ਆ ਬਾਈ ਨਾਲ। ਤੇ ਜਿੰਨੇ ਵੀ ਅੱਜ ਲੋਕ ਇੱਥੇ ਇਨਸਾਫ ਪਸੰਦ ਇਕੱਤਰ ਹੋਏ ਨੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਜੇ ਪੁਲਿਸ ਜ਼ਬਰ ਕਰਦੀ ਆ, ਉਦੋਂ ਆਪਾਂ ਇੱਕ ਘਾਟਾ ਖਾਧਾ ਵੀ ਆਪਣੇ ਲੋਕ ਉਦੋਂ ਇਕੱਠੇ ਨਹੀਂ ਹੋਏ। ਜਿਵੇਂ ਹੁਣ ਅੱਜ ਇਕੱਠ ਦਿਖਾਇਆ, ਤੋਂ ਵੱਡੇ ਇਕੱਠ ਹੋਣ ਕਿ ਪੁਲਿਸ ਨੂੰ ਪਤਾ ਲੱਗੇ ਵੀ ਲੋਕਾਂ 'ਚ ਏਕਾ। ਜਦੋਂ ਆਪਣੇ 'ਚ ਏਕਾ ਟੁੱਟਦਾ ਤਾਂ ਇੰਨੀਆਂ ਜਿਹੀਆਂ ਗੱਲਾਂ ਆਪਣੇ ਨਾਲ ਵਾਪਰਦੀਆਂ ਨੇਗੀਆਂ। ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਇੱਕ ਮੁੱਠ ਹੋ ਕੇ ਚੱਲਣ, ਕਿਉਂਕਿ ਆਪਣੇ ਪੰਜਾਬ ਦਾ ਪਿੱਛੇ ਬਹੁਤ ਨੁਕਸਾਨ ਹੋਇਆ। ਦੋਨੇ ਪਾਸੇ ਆਪਣੇ ਮੁੰਡੇ ਸੀ, ਚਾਹੇ ਉਹ ਪੁਲਿਸ ਸੀ ਚਾਹੇ ਸਿੰਘ ਸੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਉਹ ਪਰਿਵਾਰਾਂ ਦਾ ਵਿੱਚ ਵਿੱਚ ਦਾ ਪਰਿਵਾਰ ਇੰਨੇ ਵਿਚਾਰੇ, ਮੈਂ ਕਹਿ ਸਕਦਾ ਵੀ ਗਰੀਬ ਨੇ, ਉਹਨਾਂ ਦੇ ਮਾਵਾਂ ਦੇ ਸਿਰ ਤੇ ਸੱਤਾਂ ਨਹੀਂ ਹੈਗੀਆਂ। ਤੇ ਮੈਂ ਚਲੋ ਜ਼ਿਆਦਾ ਸਮਾਂ ਨਹੀਂ, ਫੇਰ ਕਦੇ ਵਿਚਾਰ ਕਰਨ ਦਾ ਮੌਕਾ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਫੀ ਮੰਗਦੇ ਆ ਜੀ, ਜਗਦੀਪ ਰੰਧਾਵਾ ਸਾਡਾ ਭਰਾ। ਹੁਣ ਬਲਦੇਵ ਸਿੰਘ ਜੀ ਵਡਾਲਾ ਦੋ ਮਿੰਟ ਲਈ ਆਉਣਗੇ, ਉਸ ਤੋਂ ਬਾਅਦ ਇੱਕ ਮਿੰਟ ਦੇ ਲਈ ਗੌਰਵ ਰਾਣਾ ਜੀ, ਫਿਰ ਬਾਪੂ ਤਰਸੇਮ ਸਿੰਘ ਜੀ।
ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਵੱਲੋਂ ਬਖਸ਼ੀ ਹੋਈ ਫਤਿਹ ਦੀਨਤਾ ਸਹਿਤ ਪ੍ਰਵਾਨ ਕਰਿਓ। ਕੋਈ ਵੀ ਰਸਨਾ ਅਜਿਹੀ ਨਾ ਹੋਵੇ ਵਾਂਝੀ ਰਹਿ ਜਾਏ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਇਹ ਪੰਜਾਬ, ਪੰਜਾਬੀ, ਪੰਜਾਬੀਅਤ ਹਮੇਸ਼ਾ ਜਬਰ ਜ਼ੁਲਮ ਦੇ ਖਿਲਾਫ ਲੜੀ। ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮਾਂ ਲਈ ਹੱਕ ਸੱਚ ਦੇ ਪਹਿਰੇਦਾਰ ਬਣ ਕੇ ਹਮੇਸ਼ਾ ਜਿੱਥੇ ਅੱਗੇ ਆਏ, ਉੱਥੇ ਹਰੇਕ ਵਰਗ ਲਈ ਹਰੇਕ ਸਮੱਸਿਆ ਤੇ ਆ ਕੇ ਖੜੇ ਹੋਏ। ਉਹ ਚਾਹੇ ਸਮਾਜਿਕ ਸੀ, ਧਾਰਮਿਕ ਸੀ, ਰਾਜਨੀਤਿਕ ਸੀ ਜਾਂ ਆਰਥਿਕ ਸੀ।
ਔਰ ਪੰਜਾਬ ਸਭ ਦਾ ਹੋਇਆ। ਚਾਹੇ ਉਹ ਇੱਥੇ ਮੁਗਲਾਂ ਦੀਆਂ ਸਰਕਾਰਾਂ ਬਣੀਆਂ, ਚਾਹੇ ਇੱਥੇ ਗੋਰਿਆਂ ਦੀਆਂ ਸਰਕਾਰਾਂ ਬਣੀਆਂ, ਕਾਂਗਰਸ ਦੀ ਸਰਕਾਰ ਆਈ, ਬੀਜੇਪੀ ਅਕਾਲੀਆਂ ਦੀ ਸਰਕਾਰ ਆਈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਪੰਜਾਬ ਸਭ ਦਾ ਬਣਿਆ, ਪਰ ਇਹ ਬੇਈਮਾਨ ਸਭ ਪੰਜਾਬ ਦੇ ਨਹੀਂ ਬਣੇ। ਇਹ ਉਲਟ ਭੁਗਤੇ ਨੇ। ਤੇ ਗੁਰਮੁਖੋ, ਅੱਜ ਜਬਰ ਜ਼ੁਲਮ ਦੇ ਖਿਲਾਫ ਕਦੇ ਗੁਰੂ ਨਾਨਕ ਸਾਹਿਬ ਨੇ ਸ਼ਬਦ ਕਹੇ ਸਨ, ਰਾਜੇ ਸਿੰਘ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਦਾ ਪਾਇਨ ਘਾਓ ਰਤ ਪਿੱਤ ਕੁੱਤਿਓ ਚੱਟ ਜਾਓ। ਬਾਬਰ, ਤੂੰ ਆਦਮ ਖੋਰ ਸ਼ੇਰ ਬਣ ਗਿਆ ਏ, ਤੂੰ ਪਰਜਾ ਨੂੰ ਨੋਚ ਰਿਹਾ ਹੈ ਸਰਕਾਰ ਦੇ ਵਿੱਚ ਰਹਿ ਕੇ, ਜਦ ਕਿ ਸਰਕਾਰ ਨੇ ਜਰਬ ਜੁਰਮ ਨੂੰ ਠੱਲ ਪਾਉਣੀ ਸੀ। ਬਾਬਰ, ਤੇਰਾ ਪ੍ਰਸ਼ਾਸਨ, ਤੇਰੇ ਸਿਪਾਹੀ ਹਲਕੇ ਕੁੱਤੇ ਬਣ ਗਏ ਨੇ, ਜਿਹੜੇ ਪਰਜਾ ਨੂੰ ਨੋਚ ਨੋਚ ਕੇ ਵੱਢ ਵੱਢ ਕੇ ਖਾ ਰਹੇ। ਤੇਰੀ ਚਾਕਰੀ ਕਰਨ ਵਾਲੇ ਮੁਲਾਜ਼ਮ ਦਿਨੇ ਰਾਤ ਲੋਕਾਂ ਨੂੰ ਤੰਗ ਕਰਦੇ ਨੇ, ਰਿਸ਼ਵਤਾਂ ਮੰਗਦੇ ਨੇ, ਅਣਮਨੁੱਖੀ ਤਸ਼ੱਦਦ ਕਰਦੇ ਨੇ, ਝੂਠੇ ਮੁਕਾਬਲੇ ਬਣਾ ਕੇ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਦੇ ਨੇ। ਤੇ ਗੁਰਮੁਖੋ, ਬਾਬਰ ਨੇ ਵੀ ਇਸ ਗੱਲ ਨੂੰ ਕਿਤੇ ਨਾ ਕਿਤੇ ਕਬੂਲਿਆ, ਜਹਾਂਗੀਰ ਨੇ ਕਬੂਲਿਆ, ਔਰੰਗਜ਼ੇਬ ਨੇ ਕਬੂਲਿਆ। ਕਿਤੇ ਨਾ ਕਿਤੇ ਉਹ ਗਲਤ ਹੋਏ, ਪਰ ਉਹਨਾਂ ਮਰਦਾਂ ਨੇ ਇੱਕ ਗੱਲ ਜ਼ਰੂਰ ਮੰਨੀ, ਅਸੀਂ ਗਲਤ ਕੀਤਾ ਹੈ। ਪਰ ਹੁਣ ਚੋਰ ਸਾਡਾ ਵਾਹ ਮਰਦਾਂ ਨਾਲ ਨਹੀਂ, ਮੁਰਦਿਆਂ ਨਾਲ ਪੈ ਗਿਆ। ਇਹ ਦਿੱਲੀ ਦੇ ਮੁਰਦੇ ਕਦੇ ਇੰਦਰਾ ਗਾਂਧੀ ਬਣਦੇ ਨੇ ਤੇ ਕਦੇ ਵਾਜਪਾਈ ਅਡਵਾਨੀ ਬਣ ਕੇ ਕਹਿੰਦੇ ਨੇ ਅਟੈਕ ਕੀਤਾ ਜਾਏ, ਕਰਾਏ ਨੇ ਇਹਨਾਂ ਨੇ। ਤੇ ਗੁਰਮੁਖੋ, ਕਦੇ ਅੱਜ ਉਹ ਕੇਜਰੀਵਾਲ ਤੇ ਭਗਵੰਤ ਮਾਨ ਜਿਹੜੇ ਪੰਜਾਬ ਹਿਤੈਸ਼ੀ ਹੋਣ ਦੀਆਂ ਗੱਲਾਂ ਕਰਦੇ ਸਨ, ਤੇ ਅੱਜ ਇਹਨਾਂ ਦੇ ਜਬਰ ਜ਼ੁਲਮ ਨਸ਼ਾ ਸ਼ਿਖਰ ਤੇ ਹੈ, ਗੈਂਗਵਾਰ ਸ਼ਿਖਰ ਤੇ ਹੈ, ਨਜਾਇਜ਼ ਕਤਲੋਗਾਰਤ ਸ਼ਿਖਰ ਤੇ ਹੈ, ਝੂਠੇ ਮੁਕੱਦਮੇ ਤੇ ਝੂਠੇ ਮੁਕਾਬਲੇ ਸ਼ਿਖਰ ਤੇ ਹੈ। ਉਹਨਾਂ ਨੂੰ ਅੱਜ ਵੇਖਦਿਆਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਇਸ ਇਕੱਠ ਵਿੱਚੋਂ, ਭਗਵੰਤ ਮਾਨਾ, ਪੰਜਾਬ ਦੀ ਸੇਵਾ ਕੇਪੀਐਸ ਗਿੱਲ ਤੇ ਬੇਅੰਤਾ ਗੁੱਜਰ ਬਣ ਕੇ ਨਹੀਂ ਹੋਣੀ, ਹਰੀ ਸਿੰਘ ਨਲੂਆ ਤੇ ਸ਼ੇਰੇ ਪੰਜਾਬ ਬਣ ਕੇ ਕੀਤੀ ਜਾ ਸਕਦੀ।
ਹਾਂ ਹਾਂ ਬਣਾ ਦਿੰਦੇ ਆ, ਇਹ ਤਾਂ ਚੱਲੀ ਜਾਊ ਜਿੰਨਾ ਚਿਰ ਚਲਾਈ ਜਾਵਾਂਗੇ।
ਤੇ ਅੱਜ ਦੇ ਇਕੱਠ ਤੋਂ ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਹਾਂ, ਜਾਂ ਤੇ ਦਿੱਲੀ ਦਾ ਖਹਿੜਾ ਛੱਡ ਕੇ ਕਰਤਾਰਪੁਰ ਵਾਲੀ ਸੋਚ, ਅਨੰਦਪੁਰ ਵਾਲੀ ਸੋਚ, ਬਾਬਾ ਬੰਦਾ ਸਿੰਘ ਬਹਾਦਰ ਵਾਲੀ ਸੋਚ, ਸ਼ੇਰੇ ਪੰਜਾਬ ਤੇ ਹਰੀ ਸਿੰਘ ਨਲੂਆ, ਅਕਾਲੀ ਫੂਲਾ।
ਇਹ ਤਾਂ ਦੋ ਚਾਰ ਹਜ਼ਾਰ ਕੋਲ ਤਾਂ ਵਗ ਹੀ ਜਾਂਦੀ ਆ। ਲਾਈਵ ਆ, ਲੰਮਾ ਵਾਲਾ ਹੋ ਜਾਂਦਾ। ਦੇਖ ਲੈ ਕਿੰਨਾ ਚਿਰ ਹੋ ਗਿਆ। ਪਾ ਤੇ ਦੋ ਤਿੰਨ ਪਾ ਤੇ।
ਸਿੰਘ ਵਾਲੀ ਗੱਲ ਤੇ ਆ ਕੇ ਇਹਨਾਂ ਲੋਕਾਂ ਨਾਲ ਬੈਠ, ਜੇ ਨਹੀਂ ਤੇ ਫਿਰ ਪੰਜਾਬ ਵਾਲਿਓ ਅੱਜ ਅਗਲੀ ਗੱਲ ਇੱਕ ਹੋਰ ਸੁਣ ਲਓ।
ਸਤਾਰਾਂ ਮਿੰਟ ਹੀ ਹੋਇਆ ਪਹਿਲਾਂ। ਬਵੰਜਾ ਸੌ ਇੱਥੇ ਤਾਂ। ਕਦੇ ਪੱਚੀ ਹੋ ਜਾਣਾ, ਤੀਹ ਹੋ ਜਾਣਾ, ਕਦੇ ਪੰਜਾਹ ਹੋ ਜਾਣਾ, ਇਹਦਾ ਇੱਕ ਸਕਿੰਟ 'ਚ ਹੀ ਹੋ ਜਾਣਾ।
ਇਹ ਜਿਹੜੇ ਸਾਨੂੰ ਛਿੱਤਰ ਪੈ ਰਹੇ ਨੇ, ਇਹਦੇ ਦੋਸ਼ੀ ਸਭ ਤੋਂ ਵੱਧ ਆਪਾਂ ਵੀ ਆ, ਜਿਨ੍ਹਾਂ ਨੂੰ ਨੌਕਰੀ, ਮੁਆਵਜ਼ਾ, ਆਟਾ ਦਾਲ ਸਕੀਮਾਂ, ਫਰੀ ਦੀਆਂ ਯਾਤਰਾਵਾਂ, ਫਰੀ ਦੀਆਂ ਬਦਲੀਆਂ, ਸਾਡੀ ਮੱਤ ਮਾਰ ਦਿੱਤੀ।
ਇੱਥੇ ਰੀਚ ਘਟਾ ਤਾ ਬਾਈ। ਉਹ ਤਾਂ ਨਹੀਂ ਕਰੇ, ਉਹ ਆ ਯੂਨੀਅਨ ਦਾ ਨਹੀਂ ਆ ਇਹ। ਹਾਂ, ਇਹਦਾ ਉਹਦੇ ਨਾਂ ਤੇ ਬਣਾਇਆ ਮੈਂ। ਮੈਂ ਦੁਨੀਆ ਦਾ ਕਰਕੇ ਪਾਉਣਾ,
ਅਸੀਂ ਭਰਾ ਮਾਰੂ ਜੰਗ 'ਚ ਪੈ ਗਏ।
ਗੱਲ ਉੱਪੜ ਜਾਂਦੀ ਹੈ ਇਹਨਾਂ
ਅੱਜ ਇੱਥੇ ਵੀ ਜਿੰਨੇ ਅਸੀਂ ਬੈਠੇ ਆ, ਅੱਜ ਚਾਹੀਏ ਅਸੀਂ ਸਤਾਈ ਦਾ ਮੁੱਖ ਮੰਤਰੀ ਪੰਜਾਬ ਦਾ ਬਣਾ ਸਕਦੇ ਚਾਹੀਏ, ਪਰ ਬਦਕਿਸਮਤੀ ਸਾਡੀ ਇਹ ਹੋ, ਜਾਂ ਤੇ ਮੈਨੂੰ ਬਣਾਓਗੇ ਜਾਂ ਮੈਂ ਕਿਸੇ ਨੂੰ ਨਹੀਂ ਬਣਨ ਦਿਆਂਗਾ।
ਇਹ ਤਾਂ ਬੈਠਾ ਪਾ ਦੇ ਦਸ ਵੀਹ ਹਜ਼ਾਰ ਕੋਲੇ ਊਂ ਲੱਗ ਜਾਣਾ।
ਸਾਡੀ ਇੱਕ ਏਕਤਾ ਹੀ ਹੈ ਨਹੀਂ ਜੀ, ਬੇਇਤਫਾਕੀ ਸਾਡੇ 'ਚ ਛਿੱਤਰ ਤਾਂ ਪੈ ਰਹੇ ਨੇ। ਦੂਸਰਾ, ਸਾਡਾ ਜਦੋਂ ਵੀ ਪੰਜਾਬ ਦਾ ਮੁੱਖ ਮੰਤਰੀ ਨਿਕਲਦਾ ਹੈ, ਉਹ ਪੰਜਾਬ ਦੇ ਲਿਫਾਫੇ ਚੋਂ ਨਹੀਂ, ਉਹ ਦਿੱਲੀ ਦੇ ਚੋਂ ਨਿਕਲਦਾ, ਜਿਹਦੇ ਕਰਕੇ ਸਾਨੂੰ ਜੁੱਤੀਆਂ ਪੈ ਰਹੀਆਂ ਨੇ ਔਰ ਪੈਂਦੀਆਂ ਰਹਿਣਗੀਆਂ।
ਇੱਥੇ ਘਟਾ ਦਿੰਦਾ ਬਾਈ, ਜੈਮਰ ਜੁਮਰ ਲਾ ਉਹ ਬੈਨ ਜੀ ਲਿਆ ਕੇ ਖੜਾ ਤੀ ਉਹਨਾਂ ਦੀ। ਉਹ ਵੀ
ਕਿੰਨਾ ਚਿਰ?
ਨਹੀਂ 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 ਘਟਦੀ,
ਜਿੰਨਾ ਚਿਰ ਪੰਜਾਬ ਦਾ ਨੌਜਵਾਨ ਸੁਪਨਾ ਨਹੀਂ ਲੈਂਦਾ ਮੈਂ ਸ਼ੇਰੇ ਪੰਜਾਬ ਆ, ਮੈਂ ਹਰੀ ਸਿੰਘ ਨਲੂਆ ਆ।
ਇਹ ਤਾਂ ਐਂ ਚੱਲੀ ਜਾਊ, ਮਗਰੋਂ ਚੱਲ ਜਾਣਾ
ਉਹ ਤੁਹਾਡੇ ਸਿਰਾਂ ਤੇ ਕੇਸ ਹੀ ਹੈ ਨਹੀਂ ਯਾਰ, ਪੱਗਾਂ ਹੀ ਹੈ ਨਹੀਂ, ਮੋਹਰਾਂ ਹੀ ਹੈ ਨਹੀਂ।
ਇਹ, ਮਗਰੋਂ ਵੀ ਚੱਲ ਜੂਗਾ।
ਤੁਸੀਂ ਨਸ਼ਾ ਛੱਡਣ ਨੂੰ ਤਿਆਰ ਨਹੀਂ, ਮੁੱਖ ਮੰਤਰੀ ਦਾ ਨਸ਼ਾ ਛਡਾਉਣ ਨੂੰ ਫਿਰਦੇ ਹੋ। ਤੁਹਾਡੇ ਵਿਆਹਾਂ 'ਚ ਸ਼ਰਾਬ ਕਿਉਂ? ਤੁਹਾਡੇ ਪਾਰਟੀਆਂ 'ਚ ਸ਼ਰਾਬ ਕਿਉਂ? ਫੈਕਟਰੀਆਂ ਚੱਲ ਰਹੀਆਂ ਨੇ, ਪਾਣੀ ਦਾ ਬੇੜਾ ਗਰਕ ਕੀਤਾ ਜਾ ਰਿਹਾ। ਰੋੜਨ ਵਾਲੇ ਰੱਖ ਲਏ ਨੇ, ਪੀਣ ਵਾਲੇ ਵੇਚ ਦਿੱਤੇ ਨੇ, ਔਰ ਲੱਕੜ ਮਾਫੀਆ ਵਾਤਾਵਰਨ ਵੱਢ ਕੇ ਖਾ ਗਿਆ ਪੌਣ ਗੁਰੂ ਨੂੰ। ਪਾਣੀ ਪਿਤਾ ਲੁੱਟ ਲਏ ਨੇ ਪਾਣੀ। ਮਾਤਾ ਧਰਤ ਮਹੱਤ, ਮਾਂ ਬੋਲੀ ਤੇ ਅਟੈਕ, ਮਾਂ ਜੰਮਣ ਵਾਲੀ ਆਪਣੇ ਰੋਕੇਗੀ ਨੈਂਸੀ ਭੈਣ। ਇਹਦੇ ਤੋਂ ਪਹਿਲਾਂ ਭਾਈ ਗੁਰਦੇਵ ਸਿੰਘ ਕੌਂਕੇ ਦੀ ਘਰਵਾਲੀ ਨੂੰ ਕਿਸੇ ਨੇ ਵੇਖਿਆ ਹੁੰਦਾ? ਕਿੰਨੇ ਚੱਕਰ ਮਾਰੇ ਸੀ ਉਹਨੇ ਸਰਕਾਰਾਂ ਦੇ ਦੁਆਰਿਆਂ ਤੇ। ਕਹਿੰਦੇ ਭਾਈ ਜਸਵੰਤ ਸਿੰਘ ਖਾਲੜਾ, ਤੁਸੀਂ ਤੇ ਦੋ ਸੌ ਲਿਸਟ ਬਣਾਈ ਹੋਣੀ ਆ, ਉਹਨੇ ਪੱਚੀ ਹਜ਼ਾਰ ਸਿੱਖਾਂ ਦੀ ਲਿਸਟ ਬਣਾਈ ਸੀ ਜਿਹੜੇ ਜਬਰ ਜ਼ੁਲਮ ਦੇ ਸ਼ਿਕਾਰ ਸੀ ਸਰਕਾਰ ਦੇ। ਪੱਚੀ ਹਜ਼ਾਰ ਨੌਜਵਾਨ ਮਾਰ ਦਿੱਤਾ ਸੀ। ਉਹ ਬੀਬੀ ਪਰਮਜੀਤ ਕੌਰ ਨਾਲ ਕੀ ਵਾਪਰਿਆ ਸੀ? ਤੁਹਾਨੂੰ ਅੱਜ ਲక్ష్ਮਣ ਸਿੰਘ ਬਣ ਕੇ ਇੱਥੋਂ ਨਿਕਲਣਾ ਹੋਊ। ਕਦੇ ਇੱਕ ਜੱਜ ਦੀ ਘਰ ਵਾਲੀ ਤੇ ਉਹ ਮੱਥਾ ਟੇਕਣ ਆਏ ਸੀ ਨਨਕਾਣਾ ਸਾਹਿਬ। ਆ ਥੋੜਾ ਜਿਹਾ ਮੈਂ ਤੁਹਾਡਾ ਟਾਈਮ ਲੈ ਰਿਹਾ, ਮਾਫੀ ਦੇ ਦਿਓ। ਉਹਦੀ ਤੇਰਾਂ ਸਾਲ ਦੀ ਬੱਚੀ ਨਰੈਣੂ ਮਹੰਤ ਨੇ ਨਨਕਾਣਾ ਸਾਹਿਬ ਉਹਦਾ ਬਲਾਤਕਾਰ ਕਰ ਦਿੱਤਾ। ਸਾਰੀ ਰਾਤ ਉਹਨਾਂ ਨੇ ਬੋਹੜਾਂ ਥੱਲੇ ਰੋ ਰੋ ਕੇ ਕੱਢੀ, ਤੇ ਜਦੋਂ ਤੁਹਾਡਾ ਸਿੱਖਾਂ ਦਾ ਇਕੱਠ ਹੋਇਆ, ਉਹਦੀ ਘਰਵਾਲੀ ਨੇ ਚੁੰਨੀ ਲਾਹ ਕੇ ਤੁਹਾਡੇ ਉੱਤੇ ਸੁੱਟ ਦਿੱਤੀ। ਪੁੱਛਣ ਵਾਲਿਆਂ ਨੇ ਪੁੱਛਿਆ, ਬੀਬੀ ਸਾਡੇ ਘਰ 'ਚ ਨੰਗੇ ਸਿਰ ਔਰਤ ਨੂੰ ਮਾੜਾ ਮੰਨਿਆ ਜਾਂਦਾ ਹੈ, ਤੂੰ ਚੁੰਨੀ ਲਾਹ ਕੇ ਕਿਉਂ ਸੁੱਟੀ? ਕਹਿੰਦੀ, ਜੇ ਪੰਜਾਬ ਦੇ ਜਾਏ ਹੋ, ਇਹ ਚੁੰਨੀ ਮੇਰੇ ਸਿਰ ਤੇ ਰੱਖਣ ਲਈ ਤੁਹਾਨੂੰ ਨਰੈਣੂ ਮਹੰਤਾਂ ਦਾ ਸਫਾਇਆ ਕਰਨਾ ਪਊ। ਜੇ ਤੁਸੀਂ ਮਰਦ ਹੋ, ਆਹ ਚੁੰਨੀ ਸੁੱਟ ਦਿੱਤੀ ਹੈ, ਰੱਖਣ ਵਾਸਤੇ ਲక్ష్ਮਣ ਸਿੰਘ ਬਣ ਜੇ। ਉਸ ਵਕਤ ਭਾਈ ਲక్ష్ਮਣ ਸਿੰਘ ਨੇ ਚੁੰਨੀ ਫੜ ਲਈ। ਬੀਬਾ ਚੁੰਨੀ ਸਿਰ ਤੇ ਰੱਖ, ਸਬਰ ਕਰੀ, ਉਡੀਕੀ, ਇੱਕ ਦਿਨ ਆਊਗਾ ਜਾਂ ਲక్ష్ਮਣ ਸਿੰਘ ਰਹੂਗਾ ਜਾਂ ਨਰੈਣੂ ਮਹੰਤ ਰਹੂਗਾ ਗੁਰਦੁਆਰੇ। ਉਹਦਾ ਸਫਾਇਆ ਕਰਕੇ ਛੱਡਿਆ ਜੀ ਉਹ ਸਿੱਖ। ਅੱਜ ਤੁਹਾਨੂੰ ਇੱਥੋਂ ਪ੍ਰਣ ਕਰਕੇ ਨਿਕਲਣਾ ਹੋਊ। ਕਿੰਨਾ ਕੁ ਚਿਰ ਤੁਸੀਂ ਸ਼ਰਧਾਂਜਲੀਆਂ ਦਿਓਗੇ ਮੌਤਾਂ ਤੇ ਤੇ ਕਚਹਿਰੀਆਂ 'ਚ ਮੁਲਾਕਾਤਾਂ ਤੇ ਜਾਓਗੇ? ਗੋਰਿਆਂ ਦੇ ਕਾਨੂੰਨ ਨੇ, ਇਹ ਦਿੱਲੀ ਨੇ ਨਹੀਂ ਬਦਲਨੇ, ਇਹ ਸ਼ੇਰੇ ਪੰਜਾਬ ਨੇ ਬਦਲਨੇ। ਇਹ ਪੰਜਾਬ ਨੇ ਜੇ ਇਹਨਾਂ ਨੂੰ ਚੇਂਜ ਕਰਨਾ ਹੈ ਤੇ ਤੁਹਾਡਾ ਪੰਜਾਬ ਹੈ ਕਿੱਥੇ ਖੜਾ ਹੈ? ਇਸ ਲਈ ਜੇ ਚਾਹੁੰਦੇ ਹੋ ਪੰਜਾਬ ਜਿਉਂਦਾ ਰਹੇ ਤੇ ਪੰਜਾਬ ਦੇ ਨੌਜਵਾਨੋ, ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣਾ ਰੋਲ ਮਾਡਲ ਬਣਾਓ। ਅੱਧ ਨੰਗੀਆਂ ਨੱਚਣ ਵਾਲੀਆਂ ਤੇ ਅੱਧ ਨੰਗੇ ਨੱਚਣ ਵਾਲੇ ਨਾ ਬਣਾਓ, ਜਿਨ੍ਹਾਂ ਦੇ ਸਿਰ ਤੇ ਕੇਸ ਨਹੀਂ, ਮੂੰਹ ਤੇ ਦਾੜ੍ਹੀ ਨਹੀਂ, ਜ਼ੁਬਾਨ ਤੇ ਬਾਣੀ ਨਹੀਂ, ਗਲ 'ਚ ਕਿਰਪਾਨ ਨਹੀਂ, ਉਹਨਾਂ ਨੂੰ ਤੁਸੀਂ ਰੋਲ ਮਾਡਲ ਬਣਾਈ ਫਿਰਦੇ ਹੋ। ਇੱਕ ਬਿਨਾਂ ਸਿੱਖੀ ਸਰੂਪ ਤੋਂ ਪੰਜਾਬੀ ਦਾ ਵਾਰਸ ਬਣਿਆ ਫਿਰਦਾ ਹੈ, ਇੱਕ ਪੱਗਾਂ 'ਚ ਸਿਰ ਫਸਾ ਕੇ ਸਰਕਾਰੀ ਸਰਦਾਰ ਬਣੇ ਹੋਏ। ਇਹ ਤੁਹਾਨੂੰ ਭੇੜੀਏ ਪਛਾਣਨੇ ਹੋਣਗੇ ਔਰ ਜਦੋਂ ਇਹਨਾਂ ਇਕੱਠਾਂ ਚ ਆਉਂਦੇ ਨੇ, ਕੰਨੋਂ ਫੜ ਕੇ ਬਾਹਰ ਕੱਢ ਦਿਓ, ਕੋਈ ਲੋੜ ਨਹੀਂ। ਜਿਹੜਾ ਪੰਜਾਬ ਜਾ ਕੇ ਪੰਜਾਬ ਦਾ ਬਣਦਾ ਤੇ ਦਿੱਲੀ ਜਾ ਕੇ ਦਿੱਲੀ ਦਾ ਸੁਪੁੱਤਰ ਬਣਦਾ, ਉਹ ਇਹਨਾਂ ਸਟੇਜਾਂ ਤੇ ਨਹੀਂ ਆਉਣੇ ਚਾਹੀਦੇ। ਇਹ ਤੁਹਾਨੂੰ ਰੋਕਣੇ ਹੋਣਗੇ। ਔਰ ਮੁਬਾਰਕ ਸਾਹਿਬ ਦਾ ਇਨਸਾਫ ਲਓ, ਬਾਕੀ ਕੰਮ ਬਾਅਦ ਚ ਕਰੂੰ। ਔਰ ਗੁਰੂ ਨੇ ਜਿਉਂਦਾ ਰੱਖਿਆ, ਸਾਡੀਆਂ ਅਰਦਾਸਾਂ ਸੁਣੀਆਂ। ਮਾਰਨਾ ਚਾਹੁੰਦੇ ਸੀ ਸਰਕਾਰ ਮਾਰਨਾ ਚਾਹੁੰਦੀ ਸੀ, ਸਰਕਾਰੀ ਮਾਰਨਾ ਚਾਹੁੰਦੇ ਸਨ, ਪਰ ਸਾਡੀਆਂ ਅਰਦਾਸਾਂ ਨੇ ਡੱਲੇਵਾਲ ਬਚਾ ਲਿਆ। ਔਰ ਕੱਲ੍ਹ ਕਿਤੇ ਜਾ ਕੇ ਅਕਾਲ ਤਖਤ ਸਾਹਿਬ ਜਿੱਥੇ ਅਰਦਾਸ ਕੀਤੀ, ਉੱਥੇ ਪੰਥ ਹੋਕੇ ਤੋਂ ਇਹਨਾਂ ਨੇ ਪੰਦਰਾਂ ਦਿਨ ਦਾ ਸਮਾਂ ਦਿੱਤਾ ਸਰਕਾਰ ਨੂੰ, ਜਾਂ ਤੇ ਸ਼੍ਰੋਮਣੀ ਕਮੇਟੀ ਵਾਲੇ ਮਸੰਦਾਂ ਤੇ ਗੁਰੂ ਗ੍ਰੰਥ ਸਾਹਿਬ ਚੋਰੀ ਵੇਚਣ ਦਾ ਪਰਚਾ ਦਰਜ ਕਰਦੇ ਹੋ, ਨਹੀਂ ਤੇ ਪੰਦਰਾਂ ਦਿਨਾਂ ਤੋਂ ਬਾਅਦ ਫਿਰ ਸਾਨੂੰ ਇਨਸਾਫ ਲੈਣਾ ਆਉਂਦਾ ਹੈ।
ਆਈਂ ਚੱਲੀ ਜਾਂਦਾ ਕੰਮ, ਖੇਤ ਬੈਠਾ ਨਾ ਜੁੱਤੀਆਂ ਦੇ ਇੱਥੇ ਆ ਕੇ।
ਇਹ ਕੱਲ੍ਹ ਉੱਥੇ ਐਲਾਨ ਕਰਕੇ ਆਏ ਨੇ। ਅਗਲਾ ਪ੍ਰੋਗਰਾਮ ਕੀ ਦੇਣਾ ਇਹਨਾਂ ਨੇ ਡੱਲੇਵਾਲ ਸਾਹਿਬ ਨੇ, ਉਹ ਵੀ ਅੱਜ ਦੇ ਨੌਜਵਾਨ ਦੇ ਇਕੱਠ ਚੋਂ ਲੈ ਕੇ ਜਾਇਓ। ਔਰ ਭਾਈ ਲੱਖਾ ਸਿੰਘ ਸਿਧਾਣਾ, ਵੀਰਿਆ ਤੂੰ ਆਵਾਜ਼ ਦਿੱਤੀ, ਅਸੀਂ ਪਹੁੰਚੇ। ਜਿੱਥੇ ਵੀ ਆਵਾਜ਼ ਮਾਰੋਗੇ ਅਸੀਂ ਆਵਾਂਗੇ। ਕਿੰਨਾ ਚਿਰ? ਜਿੰਨਾ ਚਿਰ ਮਰ ਨਹੀਂ ਜਾਂਦੇ। ਮਰਨ ਤੋਂ ਬਾਅਦ ਵੀ ਸਾਡੀ ਆਵਾਜ਼ ਪੰਜਾਬ ਦੇ ਪੰਥ ਲਈ, ਲੋਕਾਂ ਲਈ, ਮਾਨਵਤਾ ਲਈ ਜਿਉਂਦੀ ਤਿਉਂ ਰਹੂ, ਕਦੇ ਪਿੱਛੇ ਨਹੀਂ ਹਟਾਂਗੇ। ਆਵਾਜ਼ ਮਾਰ ਕੇ ਤਾਂ ਵੇਖਿਓ। ਔਰ ਨਾਲ ਇਹਨਾਂ ਨੌਜਵਾਨਾਂ ਨੂੰ ਇਹ ਵੀ ਕਹੂੰਗਾ ਕਿ ਰੋਜ਼ ਰੋਜ਼ ਆਪਾਂ ਰੈਲੀਆਂ, ਰੋਜ਼ ਰੋਜ਼ ਇਕੱਠ।
ਇਕੱਠਾਂ ਦੇ ਵਿੱਚੋਂ ਕੇਜਰੀਵਾਲ ਨਚਾਰ ਮੁੱਖ ਮੰਤਰੀ ਕੱਢ ਸਕਦਾ ਹੈ, ਤੇ ਤੁਸੀਂ ਸਾਨੂੰ ਕਿਉਂ ਕਹਿ ਦਿੰਦੇ ਹੋ ਤੁਸੀਂ ਰਾਜਨੀਤੀ 'ਚ ਜਾਣਾ, ਚੋਣ ਲੜਨੀ, ਸਾਡੇ ਵਾਰੀ ਤੁਹਾਨੂੰ ਬਿਮਾਰੀ ਕੀ ਪੈਂਦੀ? ਇਹਦੀ ਵਜ੍ਹਾ ਕੀ ਹੈ? ਉਤਰਾ ਅਸੀਂ ਪੰਜਾਬ ਦੇ ਆ, ਪਰ ਜੇ ਅਸੀਂ ਕਹੀਏ ਸਾਨੂੰ ਵੋਟਾਂ ਪਾ ਕੇ ਵਿਧਾਨ ਸਭਾ 'ਚ ਭੇਜੋ, ਨਹੀਂ ਜੀ, ਤੁਹਾਨੂੰ ਰਾਜਨੀਤਿਕ ਕਿਵੇਂ ਅਸੀਂ ਬਣਾ ਸਕਦੇ? ਤੇ ਫਿਰ ਛਿੱਤਰ ਹੀ ਪੈਣਗੇ, ਹੋਰ ਕੀ ਹੋਣਾ? ਇਸ ਲਈ ਵਿਧਾਨ ਸਭਾ ਅੱਜ ਹੀ ਇਹ ਕਰ ਲਿਓ। ਜੇ ਤੁਸੀਂ ਪੁਲਸੀਆਂ ਦਾ ਜ਼ਬਰ ਇਹ ਰੋਕਣਾ ਹੈ ਤੇ ਪੁਲਿਸ ਵਾਲਿਓ ਸੁਣ ਲਿਓ, ਤੁਹਾਨੂੰ ਲਾਅ ਐਂਡ ਆਰਡਰ ਦਿੱਤਾ ਸੀ ਲੋਕਾਂ ਦੀ ਰਾਖੀ ਵਾਸਤੇ, ਨਾ ਕਿ ਭ੍ਰਿਸ਼ਟ ਲੀਡਰਾਂ ਦੇ ਕਹਿਣ ਤੇ ਲੋਕਾਂ ਤੇ ਅਣਮਨੁੱਖੀ ਤਸ਼ੱਦਦ ਕਰਨ ਤੇ। ਇਹ ਹੁਣ ਤੁਸੀਂ ਸੋਚ ਲਿਓ, ਹਲਕੇ ਕੁੱਤੇ ਹੋ ਕਿ ਪੰਜਾਬ ਲਈ ਵਰਦੀ ਪਾਈ ਫਿਰਦੇ, ਕਿ ਤੁਸੀਂ ਆਪਣੀ ਆਤਮਾ ਕੇ ਅੰਦਰ ਝੰਜੋੜ ਲਿਓ। ਉਹ ਵੀ ਸਤਵੰਤ ਸਿੰਘ ਤੇ ਬੇਅੰਤ ਸਿੰਘ ਪੁਲਿਸ ਵਾਲੇ ਸੀ, ਜਿਨ੍ਹਾਂ ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ, ਡੁੱਲੇ ਹੋਏ ਖੂਨ ਪੱਚੀ ਹਜ਼ਾਰ ਮਾਰ ਦਿੱਤੇ ਗਏ ਨੌਜਵਾਨਾਂ ਦੀ ਖਾਤਰ ਆਪਣੀਆਂ ਵਰਦੀਆਂ ਨਹੀਂ, ਉਹਨਾਂ ਲਾਅ ਐਂਡ ਆਰਡਰ ਤੇ ਕਾਨੂੰਨ ਵੇਖਿਆ। ਇਹ ਤੋੜਿਆ ਕਿੰਨਾ ਸੀ ਲੀਡਰਾਂ ਨੇ, ਉਹਨੂੰ ਬਹਾਲ ਕਿੰਨਾ ਕੀਤਾ ਇਹਨਾਂ ਪੁਲਸੀਆਂ ਨੇ। ਤੇ ਅੱਜ ਇਹਨਾਂ ਪੁਲਸੀਆਂ ਦੇ ਅੰਦਰ ਕਿਹੜੀ ਮਾਂ ਦਾ ਖੂਨ ਹੈ ਤੇ ਕਿਹੜੇ ਪਿਓ ਦਾ ਲਹੂ ਹੈ, ਇਹਨਾਂ ਨੇ ਦੇਖਣਾ ਆ, ਇਹਨਾਂ ਦੀ ਮਰਜ਼ੀ। ਇਹਨਾਂ ਨੇ ਹੁਣ ਬੇਅੰਤੇ ਬੁੱਚੜ ਸਵਰਨੇ ਘੋਟਣੇ ਹੋ ਕੇ ਮਰਨਾ ਹੈ ਕਿ ਇਹ ਅੱਜ ਸਾਨੂੰ ਰੋਕਦੇ ਨੇ ਰੈਲੀਆਂ ਤੋਂ, ਸਾਡੇ ਸ਼ਹੀਦਾਂ ਦੇ ਭੋਗਾਂ ਤੋਂ। ਇੱਕ ਦਿਨ ਆਊ ਇਹਨਾਂ ਦੇ ਭੋਗਾਂ ਤੇ ਵੀ ਕਿਸੇ ਨਹੀਂ ਜਾਣਾ। ਇਹ ਧੱਕੇ ਨਾਲ ਮੈਨੂੰ ਖੜਦੇ ਸੀ ਜੀ ਸਵਰਨੇ ਘੋਟਣੇ ਦੇ ਭੋਗ ਤੇ ਵਡਾਲਾ ਕੀਰਤਨ ਕਰੋ। ਉਹ ਮੈਂ ਕਿਹਾ ਭੁੱਲ ਜਾਓ, ਤੁਹਾਡੇ ਬੁੱਚੜਾਂ ਤੇ ਤੇ ਕੀਰਤਨ ਹੋਣਾ ਹੀ ਨਹੀਂ, ਭੁੱਲ ਜਾਓ ਤੁਸੀਂ। ਇਸ ਲਈ ਅੱਜ ਜਿੰਨੇ ਵੀ ਭਰਾ ਤੁਸੀਂ ਆਏ ਹੋ, ਅੱਜ ਜਬਰ ਜ਼ੁਲਮ ਦੇ ਖਿਲਾਫ ਪੰਜਾਬ, ਪੰਜਾਬੀ, ਪੰਜਾਬੀਅਤ, ਪੌਣ ਪਾਣੀ, ਧਰਤੀ, ਅਜ਼ਮਤ, ਸਨਅਤ, ਸਿਹਤ, ਸਿੱਖਿਆ, ਪੰਜਾਬ ਦੀ ਹੋਂਦ ਜਿਉਂਦੀ ਹੈ। ਤਾਂ ਇੱਕ ਗੱਲ ਮੈਂ ਕਹਿ ਕੇ ਸੰਪੂਰਨਤਾ ਕਰਾਂ। ਹਿਮਾਚਲ ਗਿਆ ਜੀ ਮੈਂ, ਅੱਜ ਸਾਨੂੰ ਹਰਿਆਣਾ ਹਿਮਾਚਲ ਨਾਲ ਲੜਾ ਰਹੇ ਨੇ, ਮੁੱਦੇ ਪਾਣੀ ਦੇ ਬਣਾ ਕੇ। ਹਿਮਾਚਲ ਦਾ ਪਚਾਸੀ ਸਾਲ ਦਾ ਬਜ਼ੁਰਗ ਆ ਕੇ ਕਹਿੰਦਾ, ਵਡਾਲਾ ਸਾਹਿਬ ਪੰਜਾਬ ਬਚਾ ਲਓ।